Amritsar ਵਿਖੇ ਕੇਂਦਰੀ ਰਵਿਦਾਸ ਮੰਦਿਰ ਦੇ ਹਾਲ ਦਾ ਉਦਘਾਟਨ ਕਰਨ ਪਹੁੰਚੇ ਸਾਂਸਦ ਸ਼ਮਸ਼ੇਰ ਸਿੰਘ ਦੁੱਲੋ ਦੇ ਵੱਲੋਂ ਜਿੱਥੇ ਉਹਨਾਂ ਵੱਲੋਂ ਕੇਂਦਰੀ ਗੁਰੂ ਰਵਿਦਾਸ ਮੰਦਿਰ ਦੇ ਹਾਲ ਦਾ ਉਦਘਾਟਨ ਕੀਤਾ ਗਿਆ, ਉੱਥੇ ਹੀ ਉਹਨਾਂ ਵੱਲੋਂ ਦਲਿਤ ਅਤੇ ਪਿਛੜੇ ਸਮਾਜ ਦੇ ਲੋਕਾਂ ਨੂੰ ਇਕੱਠੇ ਹੋਣ ਦੀ ਅਪੀਲ ਕਰ ਆਪਣੀ ਸਰਕਾਰ ਬਣਾਉਣ ਦਾ ਟੀਚਾ ਵੀ ਮਿੱਥਣਾ ਚਾਹੀਦਾ ਹੈ। ਇਸ ਮੌਕੇ ਪੱਤਰਕਾਰਾਂ ਨੂੰ ਸੰਬੋਧਿਤ ਕਰਦਿਆਂ ਸਾਂਸਦ ਸ਼ਮਸ਼ੇਰ ਸਿੰਘ ਦੁੱਲੋ ਨੇ ਕਿਹਾ ਕਿ ਦੇਸ਼ ਦੀ ਰਾਜਨੀਤੀ ਵਿੱਚ ਦਲਿਤ ਅਤੇ ਪਿਛੜੇ ਭਾਈਚਾਰੇ ਦਾ ਬਹੁਤ ਵੱਡਾ ਯੋਗਦਾਨ ਹੈ, ਪਰ ਕਿਤੇ ਨਾ ਕਿਤੇ ਸਾਡੇ ਸਮਾਜ ਦੇ ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ। ਜੇਕਰ ਸਾਡਾ ਭਾਈਚਾਰਾ ਇਕਜੁੱਟ ਹੋ ਜਾਵੇ ਤਾਂ ਸਾਡੇ ਤੇ ਰਾਜ ਕਰਨ ਵਾਲੇ 13% ਲੋਕਾਂ ਨੂੰ ਛੱਡ ਅਸੀਂ 70% ਵਾਲੇ ਲੋਕਾਂ ਨੂੰ ਸਰਕਾਰ ਬਣਾਉਂਦਿਆਂ ਦੇਰ ਨਹੀਂ ਲੱਗੇਗੀ। ਇਸ ਲਈ ਇਸ ਸਮੇਂ ਜਦੋਂ ਹੋਰ ਰਾਜਨੀਤਿਕ ਪਾਰਟੀ ਦਲਿਤ ਕਾਰਡ ਖੇਡਣਾ ਚਾਹੁੰਦੀ ਹੈ, ਉਥੋਂ ਦਲਿਤ ਅਤੇ ਪਿਛੜੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਆਪਣੀ ਤਾਕਤ ਨੂੰ ਪਛਾਣਦੇ ਹੋਏ ਇਕਜੁੱਟ ਹੋ ਆਪਣੀ ਸਰਕਾਰ ਬਣਾਉਣ ਅਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਸੁਪਨੇ ਨੂੰ ਪੂਰਾ ਕਰਦਿਆਂ ਬੇਗਮਪੁਰਾ ਵਰਗੇ ਸ਼ਹਿਰ ਦੀ ਸਿਰਜਣਾ ਕਰੀਏ, ਜਿਸ ਵਿੱਚ ਸਭ ਨੂੰ ਸਮਾਨਤਾ ਦਾ ਅਧਿਕਾਰ ਹੋਵੇ ਅਤੇ ਹਰ ਇੱਕ ਬੰਦਾ ਬਰਾਬਰੀ ਨਾਲ ਜਿਉਣ ਦਾ ਹੱਕ ਪ੍ਰਾਪਤ ਕਰੇ।
ਚੱਲ ਚੁੱਪ ਕਰੋ ਯਾਰ ਹੁਣ ਜਰਾ।
ਜੀ ਅੱਜ ਅੰਬੇਦਕਰ ਭਵਨ ਦਾ ਜੋ ਔਰ ਰਵਿਦਾਸ ਮੰਦਰ ਦਾ ਜੋ ਡਿਵੈਲਪਮੈਂਟ ਦਾ ਕੰਮ ਹੋਇਆ ਹੈ, ਉਸ ਦੇ ਉਦਘਾਟਨ ਵਾਸਤੇ ਔਰ ਸੈਂਟਰ ਰਵਿਦਾਸ ਮਹਾਰਾਜ ਜੀ ਕੀ ਕਮੇਟੀ ਹੈ ਜਿਹੜੀ, ਯੁੱਧਵੀਰ ਸਿੰਘ ਔਰ ਸਾਰਾ ਜੋ ਮੈਨੇਜਮੈਂਟ ਹੈ ਔਰ ਬੌਬੀ ਜੀ, ਢੀਂਗਰਾ ਸਾਹਿਬ, ਸ਼ੈਲੀ ਸਾਹਿਬ, ਜਿਤਨੇ ਵੀ ਸਾਡੇ ਨਾਲ ਰਵਿਦਾਸ ਮਹਾਰਾਜ ਦੇ ਨਾਮ ਲੇਵਾ ਨੇ ਔਰ ਅੰਬੇਦਕਰ ਸਾਹਿਬ ਦੇ ਫਾਲੋਅਰ ਨੇ, ਅੱਜ ਕਿਉਂਕਿ ਇੱਥੇ ਬਹੁਤ ਜ਼ਰੂਰਤ ਸੀ ਇਸ ਬੜੇ, ਕਿਉਂਕਿ ਸੈਂਟਰ ਹਾਲ ਹੈ ਔਰ ਇਹਦੇ 'ਚ ਹਜ਼ਾਰਾਂ ਦੀ ਸੰਗਤਾਂ ਦੇ ਵਿੱਚ ਲੋਕ ਆਉਂਦੇ ਨੇ। ਇਹਦੇ ਲਈ ਜੋ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ, ਅੱਗੇ ਵੀ ਕਰਦੇ ਰਹੇ ਹਾਂ, ਹੁਣ ਵੀ ਕੀਤੀ ਹੈ। ਔਰ ਜ਼ਰੂਰਤ ਹੈ ਕਿ ਅਸੀਂ ਇਹਨਾਂ ਮਹਾਂਪੁਰਸ਼ਾਂ ਦੇ ਆਦੇਸ਼ਾਂ ਦੇ ਉੱਤੇ ਚੱਲੀਏ, ਜੋ ਸਾਨੂੰ ਸੰਸਕਾਰ ਦਿੱਤੇ ਆ, ਜੋ ਸਾਨੂੰ ਸੰਦੇਸ਼ ਦੇ ਕੇ ਗਏ ਨੇ। ਔਰ ਖਾਸ ਤੌਰ 'ਤੇ ਰਵਿਦਾਸ ਮਹਾਰਾਜ ਜੀ ਨੇ ਬੇਗਮਪੁਰਾ ਦੀ ਗੱਲ ਕੀਤੀ ਸੀ। ਉਹ ਅੱਜ ਅਸੀਂ ਬੇਸ਼ੱਕ 75 ਸਾਲ ਹੋ ਗਏ ਆਜ਼ਾਦ ਹੋ ਗਿਆ, ਅੱਜ ਉਹ ਬੇਗਮਪੁਰਾ ਸ਼ਹਿਰ ਸਾਨੂੰ ਕਿਤੇ ਦਿਖਾਈ ਨਹੀਂ ਦਿੰਦਾ। ਔਰ ਉਹਨਾਂ ਨੇ ਕਿਹਾ ਸੀ ਵੀ ਮੈਨੂੰ ਇਹੋ ਜਿਹਾ ਸਮਾਜ, ਇਹੋ ਜਿਹਾ ਦੇਸ਼ ਚਾਹੀਦਾ, ਇਹੋ ਜਿਹਾ ਸਮਾਜ ਚਾਹੀਦਾ, ਇਹੋ ਜਿਹਾ ਨਗਰ ਚਾਹੀਦਾ ਜਿੱਥੇ ਕੋਈ ਡਰ ਨਾ ਹੋਵੇ, ਭੈ ਨਾ ਹੋਵੇ, ਜਿੱਥੇ ਸਾਰਿਆਂ ਨੂੰ ਅੰਨ ਮਿਲੇ ਔਰ ਸਾਰੇ ਬਰਾਬਰ ਰਹਿਣ। ਪਰ ਉਹ ਸੁਪਨਾ ਉਹਨਾਂ ਦਾ ਅਜੇ ਤੱਕ ਸਾਕਾਰ ਨਹੀਂ ਹੋ ਸਕਿਆ। ਡਾਕਟਰ ਬਾਬਾ ਸਾਹਿਬ ਅੰਬੇਦਕਰ ਨੇ ਸੰਵਿਧਾਨ ਦੇ ਵਿੱਚ ਸਾਰਿਆਂ ਨੂੰ ਹੱਕ ਹਕੂਕ ਦਿੱਤੇ ਨੇ, ਇਕੱਲੇ ਦਲਿਤ, OBC, ਦੂਸਰੇ ਵਰਗਾਂ ਨੂੰ ਨਹੀਂ, ਬਲਕਿ ਸਾਰੇ ਹਿੰਦੁਸਤਾਨੀਆਂ ਨੂੰ। ਦੁਨੀਆ ਦੇ ਵਿੱਚ ਵੀ ਜਿੱਥੇ ਬੈਠੇ ਆ, ਭਾਰਤ ਦਾ ਜਿਹੜਾ ਸੰਵਿਧਾਨ ਹੈ ਔਰ ਸੈਕੂਲਰ ਹੈ, ਔਰ ਸੈਕੂਲਰ ਹੋਣ ਦੇ ਬਾਵਜੂਦ ਵੀ ਇੱਥੇ ਮਨੂਵਾਦੀ ਸੋਚ ਭਾਰੂ ਹੈ। ਮਨੂਵਾਦੀ ਸੋਚ ਦੇ ਨਾਲ, ਈਰਖਾ ਦੇ ਨਾਲ ਹਰ ਬੰਦੇ ਨੂੰ ਜਾਤ ਦੇ ਨਾਲ ਦੇਖਿਆ ਜਾਂਦਾ ਹੈ, ਚਾਹੇ ਉਹ ਕਿਸੇ ਅਹੁਦੇ 'ਤੇ ਹੈ, ਚਾਹੇ ਕਿਸੇ ਜਗ੍ਹਾ। ਇਸ ਲਈ ਇਹ ਸਮਾਜ ਦੇ ਵਿੱਚ ਅਫਸੋਸ ਦੀ ਗੱਲ ਹੈ। ਤਾਂ ਹੀ ਅਸੀਂ ਅੰਗਰੇਜ਼ਾਂ ਦੇ ਕੋਲ ਗੁਲਾਮ ਰਹੇ, ਤਾਂ ਹੀ ਅਸੀਂ ਮਹਿਮੂਦ ਗਜ਼ਨੀ ਵਗੈਰਾ ਆਉਂਦੇ ਰਹੇ, ਮੰਦਰਾਂ ਨੂੰ ਲੁੱਟ ਕੇ ਲਿਜਾਂਦੇ ਰਹੇ, ਕਿਉਂਕਿ ਸਾਡੇ 'ਚ ਡਿਫਰੈਂਸਿਸ ਬਹੁਤ ਸੀ। ਮਨੂਵਾਦੀਆਂ ਨੇ ਚਾਰ ਵਰਣਾਂ 'ਚ ਬੰਦ ਕਰ। ਆਜ਼ਾਦੀ ਤੋਂ ਬਾਅਦ ਵੀ ਅੱਜ ਵੀ ਇਹੋ ਜਿਹੇ ਅਸੀਂ ਦੇਖਦੇ ਹਾਂ, ਪੰਜਾਬ 'ਚ 27 ਗੁਰਦੁਆਰੇ ਨੇ ਜਿਨ੍ਹਾਂ ਲੁੱਟ ਕੇ ਲਿਜਾਂਦੇ ਰਹੇ, ਕਿਉਂਕਿ ਸਾਡੇ 'ਚ ਡਿਫਰੈਂਸਿਸ ਬਹੁਤ ਸੀ। ਮਨੂਵਾਦੀਆਂ ਨੇ ਚਾਰ ਵਰਣਾਂ 'ਚ ਬੰਦ ਕਰ। ਆਜ਼ਾਦੀ ਤੋਂ ਬਾਅਦ ਵੀ ਅੱਜ ਵੀ ਇਹੋ ਜਿਹੇ ਅਸੀਂ ਦੇਖਦੇ ਹਾਂ, ਪੰਜਾਬ 'ਚ 27 ਗੁਰਦੁਆਰੇ ਨੇ ਜਿਨ੍ਹਾਂ ਗੁਰਦੁਆਰਿਆਂ ਦੇ ਵਿੱਚ ਸਾਡੇ ਸਮਾਜ ਦੇ ਲੋਕਾਂ ਨੂੰ ਉੱਥੇ ਲਿਖਿਆ ਹੋਇਆ ਬਾਹਰ ਵੀ ਇਸ ਗੁਰਦੁਆਰੇ 'ਚ ਦਲਿਤਾਂ ਨੂੰ ਅੰਦਰ ਮੱਥਾ ਟੇਕਣ ਦੀ ਇਜਾਜ਼ਤ ਨਹੀਂ, ਨਾ ਉਹਨਾਂ ਨੂੰ ਵਰਤਣ। ਇਸੇ ਤਰ੍ਹਾਂ ਇਸ ਹਿੰਦੁਸਤਾਨ 'ਚ ਮੰਦਰਾਂ ਦੇ ਵਿੱਚ ਵੀ ਮਨਾਹੀ ਹੈ। ਆਜ਼ਾਦੀ ਉਹ ਹੁੰਦੀ ਹੈ, ਮੁਲਕ ਆਜ਼ਾਦ ਜ਼ਰੂਰ ਹੈ, ਪਰ ਸਾਡੇ ਸਮਾਜ ਦੇ ਲੋਕ ਅਜੇ ਆਜ਼ਾਦ ਨਹੀਂ ਹੋਏ ਇਸ ਦੇਸ਼ ਦੇ ਵਿੱਚ। ਔਰ ਮੈਂ ਇਹਨਾਂ ਨੌਜਵਾਨਾਂ ਨੂੰ, ਮੈਨੂੰ ਬੜੀ ਖੁਸ਼ੀ ਹੁੰਦੀ ਹੈ, ਇਹਨਾਂ 'ਚ ਜਜ਼ਬਾ ਹੈ, ਰਵਿਦਾਸ ਮਹਾਰਾਜ ਦੀ ਬਾਣੀ ਨਾਲ ਜੁੜਿਆ, ਬਾਲਮੀਕ ਸਵਾਮੀ ਦੀ ਬਾਣੀ ਨਾਲ ਜੁੜੇ ਹੋਏ ਨੇ। ਬਾਲਮੀਕ ਸਵਾਮੀ ਜਿਨ੍ਹਾਂ ਨੇ ਸੀਤਾ ਮਾਤਾ ਨੂੰ ਪਨਾਹ ਦਿੱਤੀ ਔਰ ਲਵ ਜਦੋਂ ਉਹ ਪਰ ਮੈਂ ਕਹਿ ਸਕਦਾ ਅੰਗਰੇਜ਼ੀ 'ਚ ਪ੍ਰੈਗਨੈਂਸੀ ਕਹਿ ਦਿੰਦੇ ਨੇ, ਉਹਨਾਂ ਨੂੰ ਪਨਾਹ ਦਿੱਤੀ, ਆਪਣੇ ਆਸ਼ਰਮ 'ਚ ਰੱਖਿਆ ਔਰ ਕੁਛ ਨੂੰ ਤਾਂ ਕਿ ਦੋਏ ਲਵ ਤਾਂ ਉਹਦੇ ਪੈਦਾ ਹੋਇਆ ਸੀ, ਕੁਛ ਇਹਨਾਂ ਨੇ ਆਪ ਪੈਦਾ ਕੀਤਾ। ਇਸ ਲਈ ਬਾਲਮੀਕ ਸਵਾਮੀ ਜੀ, ਜਿਨ੍ਹਾਂ ਨੇ 10,000 ਸਾਲ ਪਹਿਲਾਂ ਰਮਾਇਣ ਲਿਖਤੀ, ਰਿਸ਼ੀਆਂ ਦੇ ਵਿੱਚੋਂ ਮਹਾਰਿਸ਼ੀ, ਪਰ ਉਹਦੇ ਸਮਾਜ ਨੂੰ ਗੰਦਾ ਢੋਣ ਦੀ ਇਹ ਸਮਾਜ ਨੇ ਉਹਨਾਂ ਨੂੰ ਵੰਡ ਕੀਤੀ, ਜਿਹਨੂੰ ਆਪ ਰਾਮ ਮੰਨਦੇ ਨੇ, ਭਗਵਾਨ ਦਾ ਰੂਪ ਮੰਨਦੇ ਨੇ, ਸੀਤਾ ਨੂੰ ਮਾਤਾ ਕਹਿੰਦੇ ਨੇ, ਪਨਾਹ ਦੇਣ ਵਾਲਿਆਂ ਨਾਲ ਈਰਖਾ ਕਰਦੇ ਨੇ। ਅਜੇ ਇਹ ਸਮਾਜ ਦੇ ਵਿੱਚ ਇਸੇ ਤਰ੍ਹਾਂ ਰਵਿਦਾਸ ਮਹਾਰਾਜ ਦੀਆਂ ਮੀਰਾ ਬਾਈ, ਜਿਹੜੀ ਝਾਲਾ ਬਾਈ ਰਾਣੀ ਕਹਿੰਦੇ ਆ ਰਾਜਸਥਾਨ ਦੀ, ਚਿਤੌਰਗੜ੍ਹ ਦੀ, ਉਹ ਉਹਨਾਂ ਦੀ ਸੇਵਕ ਬਣੀ। ਸਿਕੰਦਰ ਲੋਧੀ ਤੱਕ ਨੇ ਉਹਨਾਂ ਨੂੰ ਗੁਰੂ ਮੰਨਿਆ। ਪਰ ਅੱਜ ਵੀ ਸਾਡੇ ਵਿਰਸੇ 'ਚ ਆਇਆ ਮਰੇ ਹੋਏ ਡੰਗਰ ਚੱਕਣੇ, ਇਹ ਜਿਹੜੀ ਸਮਾਜ 'ਚ ਵੰਡ ਹੋਈ ਹੈ, ਅੱਜ ਵੀ ਹੈ, 75 ਸਾਲ ਹੋ ਗਏ, ਪਤਾ ਨਹੀਂ ਕਦੋਂ ਹੋਊਗਾ। ਉਹ ਉਦੋਂ ਹੋਊਗਾ ਜਦੋਂ ਰਾਜ ਸੱਤਾ ਸਾਡੇ ਹੱਥਾਂ 'ਚ ਹੋਏਗੀ। ਹਿੰਦੁਸਤਾਨ ਦੇ ਵਿੱਚ ਦਲਿਤਾਂ ਦਾ ਕੋਈ ਪ੍ਰਾਈਮ ਮਿਨਿਸਟਰ ਬਣੇਗਾ, ਦਲਿਤਾਂ ਦੇ ਮੁੱਖ ਮੰਤਰੀ ਬਣਨਗੇ, ਤਦ ਹੀ ਸਾਡਾ ਕਲਿਆਣ ਹੋ ਸਕਦਾ ਹੈ। ਅਸੀਂ ਕੋਸ਼ਿਸ਼ ਕੀਤੀ ਸੀ, ਇੰਦਰਾ ਗਾਂਧੀ ਜੀ ਨੇ ਬਹੁਤ ਬੜੇ ਰੈਵੋਲੂਸ਼ਨ ਲਿਆਂਦੇ ਦਲਿਤਾਂ ਵਾਸਤੇ। ਬਾਬਾ ਸਾਹਿਬ ਨੂੰ ਵੀ ਕਿਹਾ ਜਾਂਦਾ ਇਹ ਤਾਂ ਦਲਿਤਾਂ ਦਾ ਹੀ ਲੀਡਰ ਹੈ, ਹਾਲਾਂਕਿ ਸੰਵਿਧਾਨ ਉਹਨੇ ਸਾਰਿਆਂ ਨੂੰ, ਇਸਤਰੀ ਜਾਤੀ ਜਿਹੜਾ ਲਾ ਮਿਨਿਸਟਰ ਦੇ ਤੌਰ 'ਤੇ ਹਿੰਦੂ ਕੋਡ ਬਿੱਲ ਲਿਆਂਦਾ, ਉਹ ਬਿੱਲ ਲਿਆਂਦਾ ਉਹਨਾਂ ਨੇ ਬਾਬਾ ਸਾਹਿਬ ਨੇ। ਕੁਛ ਲੋਕ ਉਹਦੀ ਵਿਰੋਧਤਾ ਕਰਦੇ ਤੇ ਜੋ ਬਿੱਲ 'ਚ ਲਿਆਉਣਾ ਚਾਹੁੰਦਾ ਸੀ, ਇਸ ਲਈ ਲਾ ਮਿਨਿਸਟਰੀ 'ਚ ਉਹਨੇ ਅਸਤੀਫਾ ਦਿੱਤਾ, ਖੁਦਦਾਰੀ ਦਿਖਾਈ। ਇਸ ਲਈ ਜਿੰਨਾ ਤੱਕ ਸਾਡਾ ਸਮਾਜ ਆਹ ਜਿਹੜੇ ਦਿਨ ਮਨਾਉਣੇ ਰਵਿਦਾਸ ਮਹਾਰਾਜ ਦੇ, ਵਾਲਮੀਕੀ ਦੇ, ਹੋਰ ਸਾਡੇ ਮਹਾਂਪੁਰਸ਼ਾਂ ਦੇ, ਇਹ ਹੀ ਕਾਫੀ ਨਹੀਂ ਹੈ, ਮਨਾਓ, ਪਰ ਜੋ ਕਹਿ ਗਏ ਨੇ ਇਸ ਦਲਦਲ ਚੋਂ ਨਿਕਲਣ ਲਈ ਰਾਜ ਸੱਤਾ ਵੱਲ ਨੂੰ ਵਧੋ, ਰਾਜ ਸੱਤਾ ਹਾਸਲ ਕਰੋ, ਝੋਲੀ ਚੁੱਕਣਾ ਬਣੋ, ਕਿਸੇ ਕਰਪਟ ਲੀਡਰ ਦੀ ਕਦੇ ਸਪੋਰਟ ਨਾ ਕਰਿਓ। ਇਹ ਮੈਂ ਕਹਾਂ ਜੋ ਮਾਫੀਆ ਦੇ ਨਾਲ ਲਿੰਕ ਰੱਖਦੇ ਨੇ, ਇਹੋ ਜਿਹੇ ਲੀਡਰ ਤੋਂ ਬਚ ਕੇ ਚੱਲੋ, ਆਪਣੀ ਮਿਹਨਤ ਕਰੋ, ਮਿਹਨਤ ਕਰਕੇ ਆਜ਼ਾਦੀ ਵੱਲ। ਪੰਜਾਬ 'ਚ ਅਸੀਂ 41%, ਅਫਸੋਸ ਦੀ ਗੱਲ ਹੈ ਭਾਈ 25-30% ਸਾਡੇ 26% ਨੇ ਬੈਕਵਰਡ ਕਲਾਸ, ਨਾਈ, ਝਿਓਰ, ਛੀਂਬੇ, ਸਾਡੇ ਰਮਦਾਸੀਏ, ਬਾਲਮੀਕੀ, ਬਾਜੀਗਰ, ਸਿਕਲੀਗਰ ਹੈ ਜੀ, ਕਈ ਤਰ੍ਹਾਂ ਦੀਆਂ 35-36 ਜਾਤਾਂ ਨੇ। ਪਰ ਅਸੀਂ 75 ਸਾਲਾਂ 'ਚ ਅੱਜ ਇੱਕ ਮੁੱਖ ਮੰਤਰੀ ਸਾਡਾ ਬਣਾਇਆ ਪੰਜਾਬ 'ਚ। ਬਾਹਰਲੇ ਸੂਬਿਆਂ 'ਚ ਬਣਦੇ ਰਹੇ, ਇੰਦਰਾ ਗਾਂਧੀ ਬਣਾਉਂਦੀ ਰਹੀ ਹੈ, ਰਾਜਸਥਾਨ ਦਾ, ਮਹਾਰਾਸ਼ਟਰਾ ਦਾ, ਕਰਨਾਟਕਾ ਦਾ, ਉਹਨੇ ਬਿਹਾਰ ਦੇ ਮੁਸਲਮ ਜਿਹੜੇ ਕੰਟਰੀ ਦੇਸ਼ ਸੀ ਉੱਥੇ ਮੁੱਖ ਮੰਤਰੀ ਬਣਾਏ। ਉਹ ਮੁੱਖ ਮੰਤਰੀਆਂ ਨੇ ਗਰੀਬਾਂ ਦਾ ਭਲਾ ਕੀਤਾ। ਪੰਜਾਬ ਦੇ ਵਿੱਚ ਵੰਡ ਤੋਂ ਪਹਿਲਾਂ ਇੱਥੇ ਗਿਆਨੀ, ਇੱਥੇ ਭੀਮ ਸੈਨ ਸੱਚਰ, ਗੋਪੀ ਚੰਦ ਭਾਰਗਵ, ਕਾਮਰੇਡ ਰਾਮ ਕਿਸ਼ਨ ਹਿੰਦੂ ਵੀ ਬਣੇ, ਪਰ ਪੰਜਾਬੀ ਸੂਬੇ ਤੋਂ ਬਾਅਦ ਬਣੇ। ਔਰ 64 ਤੋਂ ਬਾਅਦ ਇੱਕ ਗਿਆਨੀ ਜੀ ਨੂੰ ਮੌਕਾ ਮਿਲਿਆ ਜਿਹੜਾ ਰਾਮਗੜੀਆ ਬੈਕਵਰਡ ਕਲਾਸ ਤੋਂ। ਉਹ ਜਦੋਂ ਬਣੇ ਉਹਨਾਂ ਨੂੰ ਗਰੀਬਾਂ ਨੂੰ ਰਾਹਤ ਮਿਲੀ, ਗਰੀਬਾਂ ਦੀ ਸੁਣੀ, ਕਿਉਂਕਿ ਮਨ 'ਚ ਤੇ ਉਹਨਾਂ ਨਾਲ ਬੀਤਦੀ ਹੈ। ਪੰਜਾਬ 'ਚ ਜਿੰਨਾ ਦਲਿਤਾਂ ਨਾਲ ਮੈਂ ਕਹਿ ਸਕਦਾ ਪਿਛਲੇ 10 ਸਾਲਾਂ 'ਚ ਜੋ ਨੁਕਸਾਨ ਹੋਇਆ, ਜੋ ਧਰੋਹ ਕੀਤਾ, ਜੋ ਵਾਅਦੇ ਕਰਕੇ ਸਰਕਾਰਾਂ ਮੁੱਕਰੀਆਂ ਨੇ, ਜੋ ਸਾਡੇ ਵਜ਼ੀਫੇ ਖਾਧੇ ਨੇ। ਪੰਜਾਬ ਦੇ ਵਿੱਚ ਅਕਾਲੀਆਂ ਦੇ ਵੇਲੇ 1217 400 ਕਰੋੜ ਰੁਪਏ ਦਾ ਸਕੈਮ ਹੋਇਆ ਸਕਾਲਰਸ਼ਿਪ ਦਾ, ਔਰ 15 ਲੱਖ ਜਿਹੜਾ ਬੱਚਾ ਸੀ ਸਾਡਾ, ਇਹਨਾਂ 8 ਸਾਲਾਂ 'ਚ ਉਹਨਾਂ ਨੂੰ ਕਾਲਜ 'ਚ ਦਾਖਲੇ ਨਹੀਂ ਮਿਲੀ। ਜੇ ਦਾਖਲੇ ਮਿਲ ਗਏ ਤਾਂ ਅੱਧ ਵਿਚਾਲੇ ਫੀਸਾਂ ਨਹੀਂ ਸਰਕਾਰ ਨੇ ਭੇਜੀਆਂ। ਜੇ ਰੋਲ ਨੰਬਰ ਲੈ ਲਏ ਤਾਂ ਉਹ ਐਗਜ਼ਾਮ ਨਹੀਂ ਦੇ ਸਕੇ, ਜੇ ਪਾਸ ਹੋ ਗਏ ਤਾਂ ਡਿਗਰੀਆਂ ਨਹੀਂ ਦਿੱਤੀਆਂ। ਅਖਬਾਰਾਂ 'ਚ ਤੁਸੀਂ ਪੜ੍ਹਦੇ ਹੋ, 15 ਲੱਖ ਬੱਚਾ ਸਾਡਾ ਤਾਂ ਪੰਜਾਬ 'ਚ ਨਸ਼ਿਆਂ ਦੇ।
Amritsar ਤੋਂ ਵਿਕਾਸ ਸਿੰਘ ਦੀ report, SMZ news.
For latest updates, like and follow our Facebook page SMZ News and don't forget to subscribe our YouTube channel and press the bell icon.